ਲੁਧਿਆਣਾ ਤੇ ਦਿੱਲੀ ਨੈਸ਼ਨਲ ਹਾਈਵੇ ਤੇ ਉਸ ਸਮੇਂ ਮਾਹੌਲ ਗਰਮਾ ਗਿਆ ਜਦੋਂ ਟਰੱਕ ਭਰ ਕੇ ਆਏ ਡਰਾਈਵਰਾਂ ਨੇ ਹਾਈਵੇ ਤੇ ਚੱਕਾ ਜਾਮ ਕਰ ਦਿੱਤਾ। ਡਰਾਈਵਰਾਂ ਦੇ ਵੱਲੋਂ ਮੋਦੀ ਸਰਕਾਰ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਕਾਰਨ ਹਾਈਵੇ ਤੇ ਕਾਫੀ ਲੰਮਾ ਜਾਮ ਲੱਗਿਆ ਰਿਹਾ, ਜਿਸ ਕਾਰਨ ਲੋਕਾਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਮੌਕੇ ਤੇ ਪਹੁੰਚੀ ਪੁਲਿਸ ਨੇ ਡਰਾਈਵਰਾਂ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਭੜਕੇ ਹੋਏ ਲੋਕਾਂ ਦੀ ਭੀੜ ਨੂੰ ਸਮਝਾਉਣ ਲਈ ਪੁਲਿਸ ਕਿਤੇ ਨਾ ਕਿਤੇ ਨਾਕਾਮ ਰਹੀ ਹੈ। ਦੇਖੋ ਫਿਰ ਅੱਗੇ ਪੁਲਿਸ ਦੇ ਜਵਾਨਾਂ ਨੇ ਕਿਵੇਂ ਲਿਆਂਦੀ ਨੇਰੀ।
ਆ ਧਰਨਾ ਚੱਕੋ ਆ, ਮੈਂ ਕਿਹਾ ਧਰਨਾ ਕੋ ਚੱਕੀਏ?
ਧੱਕਾਸ਼ਾਹੀ ਕਰ ਰਹਾ।
ਹਾਂ।
ਤੇ ਹੁਣ ਪੁਲਿਸ ਵਾਲੇ ਕੀ ਕਹਿੰਦੇ ਜੀ?
ਉਹ ਧਰਨਾ ਚੱਕੋ।
ਤੁਹਾਡੇ ਨਾਲ ਵੀ ਕੁਝ ਬੋਲੇ?
ਆਹੋ, ਤੜਫੜ ਕਰਦੇ ਮਾਜ ਕਰਦਾ ਵਾ ਘਰ ਪਰਚਾ ਕਰਾਵਾਂ, ਕਰਦੇ ਪਰਚਾ ਜਿਹੜਾ ਕਰਨਾ ਵਾ।
ਹੁਣ ਅੱਗੇ ਕੀ ਤੁਹਾਡੀ ਰਣਨੀਤੀ ਕੀ ਸਰ?
ਹੁਣ ਵੇਖੋ ਯਾਰ, ਜਨਤਾ ਦੇ ਨਾਲ ਹੀ ਆਪਾਂ ਡਰਾਈਵਰ ਸਾਰੇ ਆ ਡਰਾਈਵਰ ਸਾਰੇ ਇਕੱਠੇ ਆ, ਚਾਬੀਆਂ ਸੁੱਟ ਦੇਣਗੇ, ਡਰਾਈਵਰ ਘਰ ਨੂੰ ਚਲੇ ਜਾਣਗੇ।
ਇਕੱਠੇ ਆ।
ਮਾਂ ਜਦੋਂ ਚਲਾ ਲੈਣ, ਸ- ਸਰਕਾਰ ਚਲਾ ਲੇ, ਮੋਦੀ ਚਲਾ ਲੇ, ਭੈਣ ਚਲਾ ਲੇ, ਆ ਕੇ ਗੱਡੀਆਂ ਜੇ ਚਲਾਉਣੀਆਂ, ਅਮਿਤ ਸ਼ਾਹ ਚਲਾ ਲੇ।
ਹਮੇਸ਼ਾ ਚਲਾ ਲਵੇ।
ਅੱਗੇ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਣਜੀਤ ਸਿੰਘ ਹੈ ਜੀ।
ਰਣਜੀਤ ਜੀ, ਅੱਜ ਹਾਈਵੇ ਜਾਮ ਕੀਤਾ ਹੈ?
ਇਹ ਦਿੱਲੀ ਹਾਈਵੇ ਜੀ।
ਕੀ ਵਜ੍ਹਾ ਕੀ ਹੈ ਜੀ?
ਵਜ੍ਹਾ ਜੀ, ਇਹ ਕਾਲੇ ਕਾਨੂੰਨ ਲਾ ਰਹੇ ਨੇ ਸਾਡੇ ਤੇ, ਡਰਾਈਵਰ ਤੇ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਈਆ।
ਤੇ ਆ ਪੁਲਿਸ ਵਾਲੇ ਤੁਹਾਨੂੰ ਸਮਝਾਉਣ ਵੀ ਆਏ ਅੱਜ ਕੁਝ?
ਤੇ ਅਸੀਂ ਸਮਝੇ ਆ ਜੀ, ਅਸੀਂ ਰੋਡ 'ਚ ਕਹਿ ਵੀ ਕਰ ਲਗੇ, ਇਹ ਹੜਤਾਲ ਹੀ ਖਤਮ ਕਰਾਂਗੇ ਆਪਣੀ।
ਜੀ, ਡਰਾਈਵਰ ਵੀਰਾਂ ਨੂੰ ਵੀ ਸਮਝਾਇਆ।
ਪ੍ਰਸ਼ਾਸਨ ਤੁਹਾਨੂੰ ਸਮਝਾ ਰਿਹਾ, ਰੋਡ ਜਾਮ ਜਿਹੜਾ ਲੱਗਿਆ ਖਾਲੀ ਬੰਦ ਕਰਾ, ਖਾਲੀ ਕਰਾ ਰਹੇ।
ਖਾਲੀ ਕਰਤਾ ਜੀ।
ਧੱਕੇ ਨਾਲ ਕਰਾਉਂਦਾ।
ਕੀ ਲੱਗਦਾ ਜੀ, ਲਗਾਤਾਰ ਡਰਾਈਵਰ ਸਮੁਦਾਇ ਸਾਰਾ ਸੜਕਾਂ ਦੇ ਉੱਤੇ ਹੈ?
ਹਾਂਜੀ।
ਪਰ ਕੇਂਦਰ ਸਰਕਾਰ ਦੇ ਨਾਲ ਹਾਲੇ ਤੱਕ ਕੋਈ ਗੱਲ ਬਾਤ ਨਹੀਂ ਹੋ ਪਾਈ।
ਨਹੀਂ ਹੋਈ ਪਾਈ ਜੀ, ਸਾਡੀ ਡਰਾਈਵਰਾਂ ਦੀ ਕੋਈ ਨਹੀਂ ਹੋਈ ਪਈ ਹੈ ਜੀ।
ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ, ਜਿਹੜੇ ਸਾਡੇ ਤੇ ਕਾਨੂੰਨ ਲਾਏ ਆ ਗਲਤ, ਇਹ ਬੰਦ ਕਰੋ।
ਪ੍ਰਦਰਸ਼ਨ ਅਸੀਂ ਇਹ ਕਰਕੇ ਬੋਲਣ ਡਏ ਆ ਵੀ ਸੱਤ ਲੱਖ ਸਜ਼ਾ ਜੁਰਮਾਨਾ ਤੇ ਦਸ ਲੱਖ ਸਾਲ ਦੀ ਸਜ਼ਾ ਆ, ਕਿੱਥੋਂ ਭਰਾਂਗੇ ਅਸੀਂ? ਕਿੱਥੋਂ ਭਰਾਂਗੇ?
ਜ਼ਿੰਮੇਵਾਰ
ਚਾਰ ਪੰਜ ਪੰਜ ਹਜ਼ਾਰ ਰੁਪਇਆ ਤਨਖਾਹ ਸਾਡੀ ਭਰ ਦੇਗਾ ਕਰਕੇ ਡੇ ਸਾਨੂੰ ਤਨਖਾਹ ਜਿੱਥੇ ਜਾਈਏ ਸਾਨੂੰ ਧੱਕੇ ਵੱਜਣ ਡੇ।
ਚੱਲੇ ਭਾਜੀ, ਕੋਈ ਨਹੀਂ।
ਟਰਾਂਸਪੋਰਟਰਾਂ ਦੇ ਆ, ਇਹਨਾਂ ਨੇ ਆ ਕੇ ਸੜਕ ਤੋਂ ਥੱਲੇ ਕਰੋ ਸਾਰੇ। ਇਹ ਸਾਰਿਆਂ ਨੇ ਆ ਕੇ ਹਾਈਵੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਸਮਝਾਇਆ ਗਿਆ ਵੀ ਹਾਈਵੇ ਰੋਕਣਾ ਅਪਰਾਧ ਆ, ਪਰੇ ਹੋ ਜਾਓ, ਨਹੀਂ ਪਰਚਾ ਹੋ ਜਾਏਗਾ। ਤੋ ਜਿਹੜੇ ਸਿਆਣੇ ਬੰਦਿਆਂ ਨੇ ਸਮਝ ਕੇ ਆਪੇ ਹੀ ਰਾਹ ਸਾਡਾ ਸਹਿਯੋਗ ਕਰਕੇ ਖਾਲੀ ਕਰਤਾ। ਟ੍ਰੈਫਿਕ ਤੁਹਾਡੇ ਸਾਹਮਣੇ ਅਸੀਂ ਰੈਗੂਲੇਟ ਕਰਤੀ। ਚਲੋ ਕੋਈ ਨਹੀਂ, ਹਰ ਬੰਦੇ ਦਾ ਆਪਣਾ ਆਪਣਾ ਮਤ ਹੈ, ਕੋਈ ਕੁਛ ਤਰ੍ਹਾਂ ਬੋਲਦਾ, ਕੋਈ ਕਿਸੇ ਤਰ੍ਹਾਂ ਬੋਲਦਾ। ਬੇਸਿਕਲੀ ਕਾਨੂੰਨ ਸਰਵ ਪ੍ਰਿਯ ਹੈ, ਸਭ ਤੋਂ ਉੱਤਮ ਹੈ, ਕਾਨੂੰਨ ਬਹਾਲ ਹੋਣਾ ਚਾਹੀਦਾ।
ਕਿਹੜਾ ਕਿਹੜਾ ਬਹੁਤ ਵੱਡਾ ਇਹਨਾਂ ਦਾ
ਜਾਮ ਲੱਗਾ ਸੀ, ਰੋਡ ਕਲੀਅਰ ਕਰਾਤਾ?
ਹਾਂਜੀ।
ਰੋਡ ਕਲੀਅਰ ਕਰਾਤਾ ਜੀ?
ਆ ਤੁਹਾਡੇ ਸਾਹਮਣੇ ਹੈ ਜੀ, ਦੇਖੋ ਚੱਲ ਰਿਹਾ ਨਾ।
ਤੇ ਸਰ, ਕੀ ਤਜਰਬਾ ਸੀ ਜਿਹੜਾ ਤੁਹਾਡੇ ਕੋਲ ਇੰਨੀ ਜਲਦੀ ਰੋਡ ਖਾਲੀ ਕਰਾਇਆ ਗਿਆ?
ਉਹ ਮੇਰਾ ਸਹਿਯੋਗ ਸਮਾਜ ਕਰਦਾ ਜੀ। ਉਹਨਾਂ ਨੂੰ ਆ ਕੇ ਸਮਝਾਇਆ ਵੀ ਇਹ ਹਾਈਵੇ ਆ, ਇਹਦੇ ਤੇ ਆਪਾਂ ਨੇ ਭੈਣ ਭਰਾ ਹੀ ਚੱਲਦੇ ਆ, ਉਹਨੂੰ ਰੋਕਣਾ ਗੈਰ ਕਾਨੂੰਨੀ।
ਏਸੀਪੀ ਹੋਰਾਂ ਦਾ ਕਹਿਣਾ ਹੈ ਕਿ ਸਿਆਣੇ ਲੋਕਾਂ ਨੇ ਸਾਡੀ ਗੱਲ ਮੰਨ ਕੇ ਰਸਤਾ ਖੋਲ੍ਹ ਦਿੱਤਾ, ਪਰ ਕਈ ਅੜੀਅਲ ਲੋਕ ਖੜਦੁੰਮ ਮਚਾ ਰਹੇ ਸਨ, ਜਿਨ੍ਹਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਹਾਈਵੇ ਤੇ ਜਾਮ ਖੁਲਵਾ ਦਿੱਤਾ ਗਿਆ ਅਤੇ ਇਸ ਮਾਮਲੇ ਬਾਬਤ ਕੇਂਦਰ ਨਾਲ ਗੱਲਬਾਤ ਕੀਤੀ ਜਾਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।